ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਜੀ ਟਰਾਲੀਆਂ ਹੀ ਟਰਾਲੀਆਂ ਵਿਕਾਊ ਨੇ ਜੀ, ਸਾਈਜ਼ ਸੋਲਾਂ ਬਾਏ ਸੱਤ ਤੇ ਸਾਢੇ ਅਠਾਰਾਂ ਬਾਏ ਸੱਤ ਦੀਆਂ, ਬਿਨਾਂ ਜੈਕ ਤੋਂ, ਡਬਲ ਜੈਕ ਵਾਲੀਆਂ। ਜੇਕਰ ਕਿਸੇ ਵੀਰ ਨੇ ਬਿਨਾਂ ਜੈਕ ਤੋਂ ਖਰੀਦਣੀ, ਉਹ ਵੀ ਮਿਲ ਜੂਗੀ ਤੇ ਡਬਲ ਜੈਕ ਵਾਲੀਆਂ ਵੀ। ਸਾਈਜ਼ ਦੀਆਂ ਬਣੀਆਂ ਨੇ, ਫੁੱਲ ਹੈਵੀ ਹੈ ਜੀ। ਏਰੀਆ ਜਲੰਧਰ ਹੁਸ਼ਿਆਰਪੁਰ ਰੋਡ ਮੰਡਿਆਲਾ। ਉਨਾਸੀ ਸੱਤ ਸੌ ਅਠੱਤੀ ਛਿਆਹਠ ਇੱਕ ਸੌ ਬਾਹਠ, ਉਨਾਸੀ ਸੱਤ ਸੌ ਅਠੱਤੀ ਛਿਆਹਠ ਇੱਕ ਸੌ ਬਾਹਠ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜੈਕ ਵਾਲੀਆਂ ਤੇ ਬਿਨਾਂ ਜੈਕ ਵਾਲੀਆਂ ਟਰਾਲੀਆਂ ਖਰੀਦ ਸਕਦੇ ਹੋ ਜੀ। ਵੈਗਨਰ ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਨੌ ਮਾਡਲ ਹੈ ਜੀ, ਪਾਸਿੰਗ ਦੋ ਹਜ਼ਾਰ ਉਨੱਤੀ ਤੱਕ ਹੈ, ਗੱਡੀ ਦੂਜੇ ਨਾਂ ਹੈ, ਬਟਾਲੇ ਦੀ ਰਜਿਸਟਰ ਹੈ ਜੀ। ਇੰਜਨ ਗੇਅਰ ਦੀ ਓਕੇ ਹੈ, ਬੈਕ ਕੈਮਰਾ ਸਿਸਟਮ ਲੱਗਿਆ ਜੀ। ਅੱਸੀ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ ਜੀ, ਅੱਸੀ ਪਰਸੈਂਟ ਟਾਇਰ ਨੇ ਜੀ। ਦੂਜੇ ਨਾਂ ਹੈ ਗੱਡੀ, ਪਾਸਿੰਗ ਦੋ ਹਜ਼ਾਰ ਉਨੱਤੀ ਤੱਕ ਹੈ, ਦੋ ਹਜ਼ਾਰ ਦੋ ਮਾਡਲ ਗੱਡੀ ਵੈਗਨਰ ਵਿਕਾਊ ਹੈ ਜੀ। ਇੱਕ ਚਾਲੀ ਰੇਟ ਰੱਖੇ ਗਏ ਜੀ। ਚੁਰਾਨਵੇਂ ਛੇ ਸੌ ਇਕਵੰਜਾ ਇਕਿਆਸੀ ਅੱਠ ਸੌ ਨੌ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਵੈਗਨਰ ਗੱਡੀ ਦੋ ਹਜ਼ਾਰ ਨੌ ਮਾਡਲ ਇੱਕ ਲੱਖ ਚਾਲੀ ਹਜ਼ਾਰ ਰੁਪਏ ਚ ਖਰੀਦ ਸਕਦੇ ਹੋ। ਬੁਲਟ ਵਿਕਾਊ ਹੈ ਜੀ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਵੀਰ ਨੇ ਚਾਰ ਚੁਫੇਰੋਂ ਵਧੀਆ ਵੀਡੀਓ ਬਣਾ ਕੇ ਭੇਜੀ ਹੈ ਜੀ। ਬੁਲਟ ਵਿਕਾਊ ਹੈ, ਦੋ ਹਜ਼ਾਰ ਦੋ ਮਾਡਲ, ਆਲ ਓਰੀਜਨਲ, ਕਾਗਜ਼ ਵਗੈਰਾ ਪੂਰੇ ਨੇ, ਕੋਈ ਕਮੀ ਪੇਸ਼ੀ ਨਹੀਂ, ਪੰਜਾਬ ਨੰਬਰ ਹੈ ਜੀ। ਇੱਕ ਤੀਹ ਡਿਮਾਂਡ ਰੱਖੀ ਗਈ ਹੈ, ਇੱਕ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ। ਲੁਧਿਆਣੇ ਵਿੱਚ ਖੜਾ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਲੁਧਿਆਣਾ ਏਰੀਆ ਵੀਰ ਦਾ, ਜਾ ਕੇ ਦੇਖ ਕੇ ਡੀਲ ਕਰ ਸਕਦੇ ਹੋ। ਦੋ ਹਜ਼ਾਰ ਦੋ ਮਾਡਲ ਹੈ, ਇੱਕ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਛਿਹੱਤਰ ਨੌ ਸੌ ਤਰੇਹਠ ਸਤਾਹਠ ਦੋ ਸੌ ਪੱਚੀ, ਛਿਹੱਤਰ ਨੌ ਸੌ ਤਰੇਹਠ ਸਤਾਹਠ ਦੋ ਸੌ ਪੱਚੀ, ਇਸ ਨੰਬਰ ਤੇ ਫੋਨ ਕਰਕੇ ਬੁਲਟ ਦੋ ਹਜ਼ਾਰ ਦੋ ਮਾਡਲ ਇੱਕ ਲੱਖ ਤੀਹ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। Arjun ਪੰਜ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ, ਪੀ ਵੀ ਤੇਈ ਨੰਬਰ, ਟਾਇਰ ਨਾਲ ਦੇ ਨੇ, ਡਿਸਟ੍ਰੀਬਿਊਟਰ ਲੱਗਿਆ। ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੀ। ਵੀਰ ਨੇ ਬਹੁਤ ਸੋਹਣੀ ਚਾਰ ਚੁਫੇਰੋਂ ਵੀਡੀਓ ਬਣਾ ਕੇ ਭੇਜੀ ਹੈ ਜੀ। ਟਰੈਕਟਰ ਦੀ ਕੰਡੀਸ਼ਨ ਸਾਫ਼ ਪਤਾ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ ਤੇ ਤੁਸੀਂ ਵੀ ਇਸ ਤਰ੍ਹਾਂ ਸਾਨੂੰ ਵੀਡੀਓ ਬਣਾ ਕੇ ਭੇਜ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ। ਰੇਟ ਦੀ ਗੱਲ ਕਰੀਏ ਤਾਂ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਏਰੀਆ ਫਤਿਹਗੜ੍ਹ ਸਾਹਿਬ। ਅਠਾਨਵੇਂ ਸੱਤ ਸੌ ਛੱਬੀ ਸਤਾਰਾਂ ਜ਼ੀਰੋ ਨੜਿਨਵੇਂ, ਅਠਾਨਵੇਂ ਸੱਤ ਸੌ ਛੱਬੀ ਸਤਾਰਾਂ ਜ਼ੀਰੋ ਨੜਿਨਵੇਂ, ਇਸ ਨੰਬਰ ਤੇ ਫੋਨ ਕਰਕੇ Arjun ਪੰਜ ਸੌ ਪਚਵੰਜਾ ਟਰੈਕਟਰ ਤੇਰਾਂ ਮਾਡਲ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਡਬਲ ਡਿਸਟ੍ਰੀਬਿਊਟਰ ਲੱਗਿਆ ਜੀ, ਤਿੰਨ ਅੱਸੀ ਰੇਟ ਰੱਖੇ ਗਿਆ। ਬਾਕੀ ਨੰਬਰ ਤੁਸੀਂ ਨੋਟ ਕਰ ਹੀ ਲਿਆ ਹੋਣਾ ਜੀ। ਇਸ ਨੰਬਰ ਤੇ ਕਾਲ ਕਰਕੇ ਤੁਸੀਂ Arjun ਪੰਜ ਸੌ ਪਚਵੰਜਾ ਟਰੈਕਟਰ ਹੈ ਜਿਹੜਾ ਖਰੀਦ ਸਕਦੇ ਹੋ ਜੀ। ਪਲਟੀਨਾ ਮੋਟਰਸਾਈਕਲ ਵਿਕਾਊ ਹੈ ਜੀ। ਪਲਟੀਨਾ ਮੋਟਰਸਾਈਕਲ ਵਿਕਾਊ ਹੈ ਜੀ, ਦੋ ਹਜ਼ਾਰ ਨੌ ਮਾਡਲ ਹੈ ਜੀ। ਏਰੀਆ ਪਿੰਡ ਰੋਡੇ ਮੋਗਾ। ਰੇਟ ਜੀ ਛੱਬੀ ਹਜ਼ਾਰ, ਛੱਬੀ ਹਜ਼ਾਰ ਰੁਪਏ ਰੇਟ ਰੱਖੇ ਗਏ। ਅੱਸੀ ਪੰਜ ਸੌ ਸੰਤਾਲੀ ਇਕੱਤੀ ਨੌ ਸੌ ਪੈਂਤੀ, ਅੱਸੀ ਪੰਜ ਸੌ ਸੰਤਾਲੀ ਇਕੱਤੀ ਨੌ ਸੌ ਪੈਂਤੀ, ਇਸ ਨੰਬਰ ਤੇ ਫੋਨ ਕਰਕੇ ਪਲਟੀਨਾ ਮੋਟਰਸਾਈਕਲ ਦੋ ਹਜ਼ਾਰ ਨੌ ਮਾਡਲ ਛੱਬੀ ਹਜ਼ਾਰ ਰੁਪਏ ਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜਰੂਰ ਲਿਖ ਦਿਓ ਜੀ ਤੇ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਇਸ ਵੀਰ ਕੋਲ ਦੋ ਕੰਬਾਈਨਾਂ ਵਿਕਾਊ ਨੇ ਜੀ। ਕਰਤਾਰ ਡਿਲਕਸ ਕੰਬਾਈਨ ਦੋ ਹਜ਼ਾਰ ਸਤਾਰਾਂ ਮਾਡਲ, ਨੱਬੇ ਪਰਸੈਂਟ ਟਾਇਰ ਨੇ ਜੀ। ਏਰੀਆ ਪਿੰਡ ਅਬੂ ਸ਼ਹਿਰ, ਮੰਡੀ ਡੱਬ ਵਾਲੀ। ਰੇਟ ਦੀ ਗੱਲ ਕਰੀਏ ਤਾਂ ਪੰਦਰਾਂ ਲੱਖ ਪੰਜਾਹ ਹਜ਼ਾਰ ਰੁਪਇਆ। ਇੱਕ ਕੰਬਾਈਨ ਬਲਕਾਰ ਵੀ ਵਿਕਾਊ ਆ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਛੇ ਲੱਖ ਰੁਪਏ ਰੇਟ ਮੰਗਿਆ। ਏਰੀਆ ਪਿੰਡ ਰਾਏਪੁਰਾ ਮਾਜਰਾ, ਮੰਡੀ ਡੱਬ ਵਾਲੀ। ਦੋ ਕੰਬਾਈਨਾਂ ਵਿਕਾਊ ਨੇ ਇਸ ਵੀਰ ਕੋਲ ਜੀ, ਕਰਤਾਰ ਡਿਲਕਸ ਤੇ ਬਲਕਾਰ। ਪਚਾਨਵੇਂ ਅੱਠ ਸੌ ਇਕਿਆਸੀ ਬਹੱਤਰ ਇੱਕ ਸੌ ਇੱਕ, ਪਚਾਨਵੇਂ ਅੱਠ ਸੌ ਇਕਿਆਸੀ ਬਹੱਤਰ ਇੱਕ ਸੌ ਇੱਕ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਕੋਲੋਂ ਦੋਨੇ ਕੰਬਾਈਨਾਂ ਨੇ ਜਿਹੜੀਆਂ ਖਰੀਦ ਸਕਦੇ ਹੋ ਜੀ। ਸੂਣ ਵਾਲੀ ਮੱਝ ਵਿਕਾਊ ਹੈ ਜੀ, ਦਸ ਦਿਨ ਬਾਕੀ ਨੇ ਸੂਣ ਚ। ਏਰੀਆ ਪਿੰਡ ਸ਼ਾਹ ਬੁੱਕਰ ਜੀਰਾ। ਦੁੱਧ ਰਿਕਾਰਡ ਚੌਦਾਂ ਕਿਲੋ, ਦੁੱਧ ਰਿਕਾਰਡ ਚੌਦਾਂ ਕਿਲੋ। ਵਧੀਆ ਮੱਝ ਹੈ ਜੀ, ਠੰਡੀ ਸੀਲ ਮੱਝ ਹੈ, ਘਰੇ ਰੱਖਣ ਵਾਲੀ। ਰੇਟ ਇੱਕ ਲੱਖ ਰੁਪਏ ਜੀ। ਅਠੱਤਰ ਇੱਕ ਸੌ ਚੁਤਾਲੀ ਪਚਾਨਵੇਂ ਦੋ ਸੌ ਤਰਤਾਲੀ, ਅਠੱਤਰ ਇੱਕ ਸੌ ਚੁਤਾਲੀ ਪਚਾਨਵੇਂ ਦੋ ਸੌ ਤਰਤਾਲੀ, ਇਸ ਨੰਬਰ ਤੇ ਫੋਨ ਕਰਕੇ ਸੂਣ ਵਾਲੀ ਮੱਝ ਜਿਹੜੀ ਦਸ ਦਿਨ ਹਜੇ ਬਾਕੀ ਨੇ ਜੀ, ਇੱਕ ਲੱਖ ਰੁਪਏ ਚ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਸਾਰੇ ਸੰਦ ਵਿਕਾਊ ਨੇ ਜੀ ਇਸ ਵੀਰ ਦੇ, ਸਾਰੇ ਵੀਡੀਓ ਦੇ ਵਿੱਚ ਦਿਖਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। John Deere ਤਰਵੰਜਾ ਦਸ ਟਰੈਕਟਰ ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ, ਪੰਜਾਬ ਨੰਬਰ ਹੈ ਜੀ। ਪੰਜ ਲੱਖ ਅੱਸੀ ਹਜ਼ਾਰ ਰੁਪਇਆ ਟਰੈਕਟਰ ਦਾ ਰੇਟ ਹੈ। ਇੱਕ ਸ਼ਕਤੀਮਾਨ ਦਾ ਰੋਟਾਵੇਟਰ ਵਿਕਾਊ ਹੈ ਜੀ, ਦੋ ਹਜ਼ਾਰ ਵੀਹ ਮਾਡਲ ਲਾਸਟ ਹੈ ਜੀ, ਰੇਟ ਬਿਆਸੀ ਹਜ਼ਾਰ ਹੈ ਜੀ। ਤੇਰਾਂ ਕਲਟੀਵੇਟਰ ਨੇ ਜੀ, ਤਲਵੰਡੀ ਭਾਈ ਦੇ ਬਣੇ ਨੇ ਜੀ, ਸੈਂਤੀ ਹਜ਼ਾਰ ਰੁਪਏ ਇਹਨਾਂ ਦਾ ਰੇਟ ਹੈ ਜੀ। ਏਰੀਆ ਮੁਕਤਸਰ ਸਾਹਿਬ ਹੈ। ਵੀਰ ਦਾ ਨੰਬਰ ਨੋਟ ਕਰ ਲਓ, ਚੁਰਾਨਵੇਂ ਇੱਕ ਸੌ ਛਿਹੱਤਰ ਗਿਆਰਾਂ ਨੌ ਸੌ ਬਾਹਠ। ਇਸ ਨੰਬਰ ਤੇ ਫੋਨ ਕਰਕੇ ਤੁਸੀਂ john deere ਤਰਵੰਜਾ ਦਸ ਟਰੈਕਟਰ, ਸ਼ਕਤੀਮਾਨ ਦਾ ਰੋਟਾਵੇਟਰ ਅਤੇ ਤੇਰਾਂ ਕਲਟੀਵੇਟਰ ਇਹ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ ਜੀ। ਸਾਢੇ ਚਾਰ ਕਿੱਲੇ ਜ਼ਮੀਨ ਵਿਕਾਊ ਹੈ ਜੀ, ਸਾਢੇ ਚਾਰ ਕਿੱਲੇ ਜ਼ਮੀਨ ਵਿਕਾਊ ਹੈ ਜੀ। ਸਾਢੇ ਸਤਾਰਾਂ ਦੀ ਮੋਟਰ, ਮੋਟਰ ਦਾ ਅੱਧ ਹੈ ਜੀ। ਨੇੜੇ ਮੁੱਲਾਪੁਰ ਦਾਖਾਂ। ਰੇਟ ਹੈ ਜੀ ਅੱਸੀ ਲੱਖ ਰੁਪਏ ਕਿੱਲੇ ਦਾ, ਅੱਸੀ ਲੱਖ ਰੁਪਏ ਕਿੱਲੇ ਦਾ ਰੇਟ ਰੱਖਿਆ ਗਿਆ ਜੀ। ਨਹਿਰ ਦੇ ਨੇੜੇ ਹੈ, ਡਬਲ ਰਸਤਾ, ਇੱਕ ਪਾਸੇ ਤਿੰਨ ਕਰਮਾਂ ਦਾ ਰਾਹ ਹੈ ਤੇ ਦੂਜੇ ਪਾਸੇ ਅਠਾਰਾਂ ਕਰਮਾਂ ਦਾ ਰਾਹ। ਦੋ ਕਰਮਾਂ ਦੇ ਨਹਿਰੀ ਖਾਲ ਤੇ ਲੱਗਦੀ ਹੈ ਜ਼ਮੀਨ। ਚੁਰਾਨਵੇਂ ਛੇ ਸੌ ਸੰਤਾਲੀ ਸਤਵੰਜਾ ਚਾਰ ਸੌ ਤੇਈ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਾਢੇ ਚਾਰ ਕਿੱਲੇ ਜ਼ਮੀਨ ਹੈ ਜਿਹੜੀ ਇਹ ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ। ਮਾਲਕ ਜਲੰਧਰ ਰਹਿੰਦਾ ਹੈ ਜੀ। ਡੇਢ ਕਿੱਲਾ ਜ਼ਮੀਨ ਵਿਕਾਊ ਹੈ ਜੀ। ਸੂਏ ਦੇ ਨੇੜੇ ਜ਼ਮੀਨ ਦੇ ਵਿੱਚ ਚੌਦਾਂ ਸੌ ਫੁੱਟ ਚ ਕੋਠੀ ਬਣੀ ਹੋਈ ਹੈ ਜੀ, ਬਿਲਕੁਲ ਨਵੀਂ ਤਿਆਰ ਕੀਤੀ ਹੋਈ ਕੋਠੀ ਹੈ ਇਹ ਤੇ ਢਾਈ ਕਰਮਾਂ ਦਾ ਰਾਹ ਹੈ ਜੀ। ਇੱਕ ਨੰਬਰ ਪਾਣੀ ਹੈ, ਝੋਨੇ ਵਾਲਾ ਵਾਹਣ ਹੈ ਜੀ, ਨਹਿਰ ਦਾ ਪਾਣੀ ਹੈ। ਚੋਆ ਪੱਚੀ ਫੁੱਟ, ਰੇਟ ਪੈਂਤੀ ਲੱਖ ਰੁਪਏ ਕਿੱਲੇ ਦਾ ਤੇ ਕੋਠੀ ਦਾ ਰੇਟ ਬਾਹਠ ਲੱਖ।
ਪਿੰਡ ਬੱਲੂਆਣਾ ਬਠਿੰਡਾ ਏਰੀਏ 'ਚ ਹੈ ਜੀ। ਅਠਾਨਵੇਂ ਸੱਤ ਸੌ ਇਕਹੱਤਰ ਤੇਰਾਂ ਦੋ ਸੌ ਤਰਤਾਲੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਡੇਢ ਕਿੱਲਾ ਜ਼ਮੀਨ ਅਤੇ ਕੋਠੀ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ, ਅੱਗੇ ਸ਼ੇਅਰ ਕਰ ਦਿਓ ਜੀ। ਤੇ ਨਾਲ ਨਾਲ ਤੁਸੀਂ ਜੇਕਰ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਨੰਬਰ ਨੋਟ ਕਰ ਲਓ ਜੀ, WhatsApp number channel ਦਾ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਤੁਸੀਂ ਇਸ ਨੰਬਰ ਤੇ WhatsApp ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਤੁਹਾਡੀ ad tractor mela channel Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ ਜੀ। ਜਿਹੜੇ ਵੀਰ ਵੀਡੀਓ ਨੂੰ ਸਪੋਰਟ ਕਰਦੇ ਆ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਤੇ ਜਿਹੜੇ ਵੀਰ ਵਧੀਆ ਕਮੈਂਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਉਮੀਦ ਕਰਦੇ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ ਤੇ ਵੀਡੀਓ ਨੂੰ ਪੂਰੀ ਦੇਖੋ ਜੀ। ਵੀਰ ਨੇ ਕੋਠੀ ਵੀ ਦਿਖਾਈ ਹੋਈ ਹੈ ਤੇ ਤੁਸੀਂ ਵੀਡੀਓ ਦੇ ਨਾਲ ਇਸੇ ਤਰ੍ਹਾਂ ਬਣੇ ਰਹੋ, ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।